ਹਾਂਜੀ ਵੀਰੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਇੱਕ ਹੋਰ ਇਨਫੋਰਮੇਸ਼ਨ ਦੇਣੀ ਆਪਾਂ ਆਪਣਾ ਫੇਸਬੁੱਕ ਚੈਨਲ ਵੀ ਬਣਾਇਆ ਤੇ ਉਹਦੇ ਤੇ ਵੀ ਹੁਣ ਲਾਈਵ ਹੋਇਆ ਕਰਾਂਗੇ ਉਹਦੇ ਤੇ ਵੀ ਸਾਰੀ ਇਨਫੋਰਮੇਸ਼ਨ ਦੁਕਾਨ ਦੇ ਰਿਗਾਰਡਿੰਗ ਤੇ ਟਰਾਲੀ ਰਿਗਾਰਡਿੰਗ ਦਿਆ ਕਰਾਂਗੇ ਆਪਾਂ ਅੱਜ ਆਪਣੇ ਕੋਲ ਇੱਕ ਹੋਰ ਟਰਾਲਾ ਤਿਆਰ ਹੋਇਆ ਇਹ ਆਪਣਾ ਟਰਾਲਾ ਜਾ ਰਿਹਾ ਕਾਫੀ ਦੂਰ ਸੁਲਤਾਨਪੁਰ ਲੋਧੀ ਤੇ ਅੱਜ ਹੀ ਤੁਰਨਾ ਹਾਂਜੀ ਇਹ ਟਰਾਲਾ ਬਣਾਇਆ ਆਪਾਂ ਨੇ 13 6 13 6 6 ਦੇੜਾ ਇਹਨੂੰ ਜਿਹੜਾ ਮਾਲ ਲੱਗਿਆ ਜੀ ਉਹ ਸਾਰਾ ਟਾਟਾ ਦਾ ਜੀ A to Z ਜਿਹੜੀਆਂ ਚਾਸੀਆਂ ਨੇ ਉਹ ਵੀ ਟਾਟਾ ਦੀਆਂ ਨੇ ਵਿਚਲੀ ਚਾਸੀ ਐ ਇੱਕ ਮੈਨ ਚਾਸੀ ਉਹ ਵੀ ਟਾਟਾ ਦੀ ਹੈ ਜਿਹੜਾ ਹਿੱਸਾ ਇਹ ਰੇਲ ਦਾ ਜੀ ਮੈਨ ਚਾਸੀ ਕਿਹੜੀ ਗੱਲ ਤੁਸੀਂ ਮਤਲਬ ਦੱਸ ਦਿੰਦੀ ਜੀ ਜਿਹੜੀ ਵੱਡੀ ਚਾਸੀ ਐ ਦੱਸ ਦਿੰਦੀ ਐ ਹਾਂ ਇਹ ਵੀ ਟਾਟਾ ਦੀ ਐ 5 ਢਾਈ ਦੀ ਵੀ ਟਾਟਾ ਦੀ ਆ 5 ਢਾਈ ਦੀ ਇਹ ਸਾਰੀ ਟਾਟਾ ਦੀ ਆ 4 2 ਦੇ ਬੱਤੇ ਨੇ ਇਹ ਵੀ ਟਾਟਾ ਦੇ ਨੇ ਜਿਹੜੀ ਐਂਗਲ ਆ ਇਹ ਵੀ ਟਾਟਾ ਦੀ ਐ ਜਿਹੜਾ ਬੈੱਡ ਆ ਇਹ ਪੱਤੀਆਂ ਨਾਲ ਆ ਉੱਪਰ ਆਪਾਂ ਨੇ ਇਹ ਚਾਦਰ ਲਾਈ ਹੈ ਜੀ ਹਲਕੀ ਚਾਦਰ ਲੱਗੀ ਹੋਇਆ ਨਹੀਂ ਇਹ ਤਾਂ ਜਾਲੀ ਲੱਗਦੀ ਹੁੰਦੀ ਆ ਹੈ ਨਾ ਇਹ ਜਾਲੀ ਲਾਦੇ ਰੇਤ ਤੇ ਬਜਰੀ ਵਾਸਤੇ ਬਣਾਈ ਹੈ ਜੀ ਇਹ ਚ ਕਰਕੇ ਚਾਨੂੰ ਚਾਦਰ ਦਾ ਹੁਕਮ ਆ ਤਾਂ ਚਾਦਰ ਲਾਈ ਆ ਠੀਕ ਆ ਜੀ ਮਤਲਬ ਅਗਲਾ ਚਾੜੀ ਵੀ ਲਵਾ ਸਕਦਾ ਜਾਲੀ ਤਾਂ ਵੱਖ ਲੱਗ ਜਾਂਦੀ ਹੈ ਕਿਉਂਕਿ ਜਾਲੀ ਵਿੱਚ ਦੀ ਫੇਰ ਵੀ ਰੇਤ ਤਾਂ ਉੱਤ ਚ ਛਿੜੀ ਜਾਂਦਾ ਇਹ ਦੇ ਕਰਕੇ ਚਾਦਰੇ ਲਵਾਤੀ ਮੋਹਰ ਵਾਲੀ ਐਂਗਲ ਛੇਲ ਲੱਗੇ ਲਿਖਿਆ ਹੋਊਗਾ ਜੀ ਟਾਟਾ ਛੇਲ ਬਾਕੀ ਮਜ਼ਬੂਤੀ ਨਾਲ ਬਾਕੀ ਲੇਰਾਂ ਚੈੱਕ ਕਰੋ ਜੀ ਸ਼੍ਰੇਤ ਤੋਂ ਸ਼੍ਰੇਨ ਪਈਆਂ ਨੇ ਮਲਾਈ ਵਰਗੀਆਂ ਲੱਗੀਆਂ ਇਸ ਸਾਈਜ਼ ਕੀ ਹੈ ਜੀ ਆਪਣੇ ਇਹਦੇ ਟਰਾਲੇ ਦਾ ਟਰਾਲੇ ਦਾ ਸ਼ੇਜ ਇਹ 13 6.5 ਆ 13 6 ਵੱਡੀ ਹੋ ਗਈ ਆ ਆਪਣਾ ਟਰਾਲੀ ਹਾਂ ਵੱਡੀ ਟਰਾਲੀ ਹੈ ਜ਼ਮੀਂਦਾਰ ਦੇ ਖੇਤੀਬਾੜੀ ਵਾਸਤੇ ਬਹੁਤ ਵਧੀਆ ਹੈ ਠੀਕ ਹੈ ਜੀ ਠੀਕ ਹੈ ਵੀ ਵੱਡੀਆਂ ਵੀ ਕਰਾਉਂਦੇ ਆ 14 7 16 7 ਐਵੇਂ ਵੀ ਕਰਾਈ ਜਾਂਦੇ ਨੇ ਜੀ ਆਪਣੇ ਇਲਾਕੇ ਤੱਕ ਕਿਹੜੀ ਜ਼ਿਆਦਾ ਵਿਕਦੀ ਆ ਮਤਲਬ ਟਰਾਲੀ ਜੇ ਆਪਾਂ ਦੇਖੀਏ ਜ਼ਿਆਦੇ ਟਰਾਲੀ ਇਹੀ ਵਿਕਦੀ ਆ 13 6 13 6 ਹਾਂ ਬਾਕੀ 14 7 ਬਾਹਰ ਬਹੁਤ ਜਾਂਦੇ ਨੇ ਟਰਾਲੀਆਂ ਆਪਣੀਆਂ ਇਹ ਜੀ ਕੋਈ ਗੱਲ ਨਹੀਂ ਸਾਰੀ ਛਹਿਜ ਬਣਾਉਨੇ ਆ ਆਪਾਂ ਕੋਈ ਛਹਿਜ ਇਹ ਜਨ ਵੀ ਲੈਣਾ ਨਾ ਬਣਾਈ ਹਾਂ ਇਹ ਬਾਬੇ ਨਾਨਕ ਦੇ ਪਿੰਡ ਜਾਣੀ ਆ ਸ਼ਲਤਾਨਪੁਰ ਲੋਧੀ ਆ ਦੇਖੋ ਜੀ ਟੂਲ ਬਾਕਸ ਆ ਇਹ ਟਾਕੀ ਬਣਾਈ ਹੈ ਜੀ ਆਪਾਂ ਨੇ ਮਜਬੂਤੀ ਨਾਲ ਕਬਜੇ ਲਾ ਕੇ ਹਨ ਚੰਗੀ ਤਰ੍ਹਾਂ ਆ ਪਿੰਨਾ ਕਬਜੇ ਵਧੀਆ ਲਾਇਏ ਨੇ ਹਾਂ ਇੱਕ ਕੜਕੂ ਨਹੀਂ ਹੈਗੀ ਇਹ ਪਿੰਨਾ ਇਹਦੇ ਹਿਸਾਬ ਨਾਲ ਲਾਈ ਹੈ ਸ਼ਰਾਮਾਲਾ ਟਾਟਾ ਦੀ ਲੱਗਿਆ ਹੋਈ ਹੈ ਇਹਨੂੰ ਹਾਂ ਇਹ ਪੌੜੀ ਲਾਈ ਹੈ ਜੀ ਉੱਪਰ ਚੜ ਕੇ ਜੇ ਚੜਨਾ ਤਾਂ ਹਾਂ ਦਿੱਥੋਂ ਹੱਥ ਪਾ ਕੇ ਚੜਿਆ ਜਾਂਦਾ ਜੀ ਮੂਹਰੋਂ ਦੇਖੋ ਜੀ ਰੀਲਾਂ ਨੇ ਜਿਹੜੀਆਂ ਇਹ ਵੀ ਗਰਾਰੀ ਵਾਲੀਆਂ ਲਾਈਆਂ ਨੇ ਇੱਧਰ ਆਪਣੇ ਬਰਮਿਆਲਾ ਸ਼ਰਾਖ ਮਾਰੇ ਲੱਠੇ ਚ ਲੱਠਾ ਲੱਗ ਬਰਮਿਆਲਾ ਸਾਹਿਬ ਅੱਛਾ ਹੀ ਹਾਂ ਇਹ ਲੱਠਾ ਲੱਗਿਆ ਹੋਈ ਚੌਰ ਲੱਠਾ ਕਰਕੇ ਖਰਾਬ ਤੇ ਖਰਾਦੀ ਕੰਮ ਕਰਿਆ ਹੋਈ ਹੈ ਇਹਦਾ ਬਦ ਤਿਆਰ ਹੋ ਕੇ ਆਉਂਦੀ ਹੋਗੀ ਹਾਂ ਇਹ ਰੈਡੀਮੇਡ ਛਮਾਨ ਆਉਂਦਾ ਜੀ ਹੁਣ ਤਾਂ ਆ ਚੀਜ਼ ਦਾ ਹਾਂ ਇਹ ਲੌਕ ਆ ਜੀ ਅੰਡਰ ਗਰਾਊਂਡ ਵੀ ਇਹਦੇ ਨਾਲ ਹੋਣੀ ਹਾਂ ਇਹ ਪਿੱਛੇ ਨਹੀਂ ਜਾਂਦਾ ਇਹਦਾ ਸੇਰੂ ਸੇ ਗਿਚਣ ਲਈ ਹੈ ਉਹ ਉਧਰ ਵੀ ਹਨਾ ਹਾਂ ਜੀ ਉਧਰ ਵੀ ਹੈ ਇੱਧਰ ਵੀ ਵੀ ਜਿਹੜੇ ਪਾਸੇ ਦੀ ਲੋੜ ਆ ਉਧਰ ਪਾ ਲੈਂਦੇ ਰੰਗ ਦੀ ਕਾਫੀ ਕੁਆਲਿਟੀ ਆਈ ਹੋਈ ਏ ਤੁਹਾਡੀ ਜੀ ਇਹ ਜੋ ਫਿਰ ਆਪਾਂ ਇਹਦੇ 2K ਦਾ ਕੀਤਾ ਜੀ 2K ਰੰਗ ਕੀਤਾ ਅੱਛਾ 2K ਰੰਗ ਕੀਤਾ ਅਗਲੇ ਦੀ ਖਰਮੇਸ਼ ਦੀ ਆਪਾਂ ਕਰਿਆ ਕਿਉਂਕਿ ਉਹ ਪੇਸ਼ੇ ਵੱਧ ਤਾਂ ਜ਼ਰੂਰ ਲੱਗਦੇ ਨੇ ਇਹ ਰੰਗ ਤੇ ਰੰਗ ਨਾਲ ਸਦਾ ਬਹਾਰ ਬਣ ਜਾਂਦੀ ਆ ਟੇਪ ਆ ਗਈ ਫਿਰ ਸਾਰੀ ਲਿਖਿਆ ਤਾਂ ਨਹੀਂ ਹੋਇਆ ਇਹ ਨਾ ਨਾ ਟੇਪ ਕਰੀ ਗਈ ਟਰਾਲੀ ਠੀਕ ਆ 2024 ਮਾਡਲ ਹਣਾ ਹਾਂ ਜੀ ਬਾਕੀ ਆ ਰਿਕਟੈਂਡ ਆ ਇਹਦਾ ਹੱਥ ਉੱਨੀਂ ਚੀ ਹੱਕਾ ਮੋਟਾ ਬੋਸ ਪਾਇਆ ਹੋਇਆ ਹਾਂ ਹੁਕ ਤੇ ਪੈਨ ਨੀ ਦੀ ਪੂਰੀ ਮਜ਼ਬੂਤੀ ਹੈ ਅger ਪਿੱਛੇ ਜੈਕ ਨਟ ਲਾਇਆ ਹੋਇਆ ਇਹਦੇ ਹਾਂ ਇਹ ਲੋਕ ਆਏ ਇਹਨੂੰ ਵੀ ਖੁੱਲਦਾ ਨਹੀਂ ਹਾਂ ਜੈਕ ਨਟ ਨਹੀਂ ਖੋਲ ਕੇ ਖੋਲ ਕੇ ਹੁੱਕ ਕੱਢ ਕੇ ਹਾਂ ਮਜ਼ਬੂਤ ਹੁੰਦੀ ਥੋੜੀ ਇਹ ਜਿਹੜੀ ਹਾਂ ਹਾਂ ਇਹ ਪੂਰੀ ਰੇਲ ਨਾਲ ਹੁੰਦਿਆ ਜੀ ਇਹ ਹੈਵੀ ਚ ਹਾਂ ਜੈਕ ਹੈਵੀ ਡਿਊਟੀ ਲਾਇਆ ਜੀ ਇਹਨੂੰ ਠੀਕ ਹੈ ਠੀਕ ਹੈ ਸਿੰਗਲ ਹੀ ਸਿੰਗਲ ਜੈਕ ਆ ਜੀ ਇਹਨੂੰ ਆਹ ਤਾਂ ਇਹ ਬੋਲਦੇ ਮਤਲਬ ਇਹ ਉਰੇ ਕਿਵੇਂ ਮੂਰੇ ਮੂਰੇ ਇਹ ਖੜਕਣ ਤੋਂ ਲਾਇਆ ਜੀ ਟਰਾਲੀ ਕਾ ਪੇ ਡੀ ਜੰਡੀ ਖੜਕੀ ਜਾਂਦੇ ਫਿਰ ਲਾਕ ਲੱਗ ਜਾਂਦੇ ਚੱਕਣਾ ਇਹਨੂੰ ਖੋਲ ਜਦੋਂ ਉੱਪਰ ਚੱਕਣੀਆਂ ਲਿਫਟ ਲੈਣੀ ਆ ਤਾਂ ਇਹਨੂੰ ਖੋਲੋ ਖੋਲ ਕੇ ਬਾਅਦਸ਼ ਕਰਕੇ ਪਿੰਨ ਪਾ ਦਿਓ ਉੱਤੀ ਲੰਕੂ ਦਾ ਰਹਿ ਜਾਂਦਾ ਆਪਾਂ ਬਣਾਈਆ ਚਾਰ ਦੋ ਦੇ ਚੈਨਰ ਦਾ ਡਾਲਾ ਭਰੇ ਆਪਾਂ ਨੇ ਵਧੀਆ ਕਬਜੇ ਲਾਇਏ ਨੇ ਵਧੀਆ ਪਿੰਨ ਲਾਈ ਆ ਤੇ ਇਹਦੇ ਕਿਹੜੇ ਲੱਗਿਆ ਦਾ ਹੱਬ ਅੰਦਰ ਹੱਬ ਕਿਹੜੀ ਲੱਗੀ ਹੋਈ ਏ ਇਹਦੇ ਹੱਬ ਟਾਟਾ ਦੀ ਲੱਗੀ ਹੋਈ ਏ ਇਹਨੂੰ ਸਾਰੀ ਉਹ ਵੀ ਟਾਟਾ ਦੀ ਆ ਹਾਂ ਉਹ ਵੀ ਟਰੱਕ ਵਾਲੀ ਹੱਬ ਇੱਛਾ ਵਧੀਆ ਰੇਲ ਦਾ ਅਗਲਾ ਵਧੀਆ ਮਾਲ ਲਵਾਇਆ ਤਾਂ ਵਧੀਆ ਲਾਵਾਂਗੇ ਜੇ ਬੰਦਾ ਕੋਈ ਚਾਹੁੰਦਾ ਵੀ ਮੈਂ ਦੋ ਪੈਸੇ ਘੱਟ ਲਾਉਣੇ ਨੇ ਤਾਂ ਉਹੋ ਜੀ ਥੋੜਾ ਮोटा ਉਹਨੂੰ ਹੌਲਾ ਮਾਲ ਦਿੱਤਾ ਜਾਂਦਾ ਜੀ ਹਾਂ ਜੀ ਆ ਦੇਖੋ ਜੀ ਆ ਪਿੰਨਾ ਲਾ ਕੇ ਫੇਰ ਆ ਕਬਜੇ ਨਾਲ ਅਟੈਚ ਕਰਕੇ ਫੇਰ ਡਾਲਾ ਤਾਂਹਾਂ ਨੂੰ ਤਾਂਹਾਂ ਤੋਂ ਥੱਲੇ ਨੂੰ ਥੱਲੋਂ ਉੱਪਰ ਨੂੰ ਪਿੰਨਾ ਪਾਈਆਂਗੇ ਨੇ ਜੀ ਆ ਜੇ ਜਦੋਂ ਆਪਾਂ ਥੱਲੋਂ ਤਾਂਹਾਂ ਨੂੰ ਖੋਲਣਾ ਤਾਂ ਆਹ ਲੋ ਖੋਲੋ ਤੇ ਆਹ ਛਰੀਆ ਕੱਢ ਦੋ ਫਿਰ ਇਹ ਥੱਲੋਂ ਐ ਤਾਂਹਾਂ ਨੂੰ ਚੱਲੂ ਆ ਜੀ ਮਤਲਬ ਕਹਿੰਦੀ ਵੀ ਜਦੋਂ ਉੱਪਰੋਂ ਕਰਨਾ ਨਾ ਤਾਂ ਆਹ ਚੀਜ਼ ਪਾ ਲਓ ਤੇ ਆਹ ਛਰੀਆ ਕੱਢ ਦੋ ਫਿਰ ਉੱਪਰੋਂ ਹੋ ਜਾਂਦਾ ਫਿਰ ਹਾਂ ਤੇ ਜਦੋਂ نیچےੋਂ ਖੋਲਣਾ ਕਰਨਾ ਤਾਂ ਆਹ ਕੱਢ ਦੋ ਤੇ ਆਹ ਛਰੀਆ ਪਾਉਣਾ ਪਊਗਾ ਜੀ ਤੁਹਾਨੂੰ ਇਹ ਲੀਟਰ ਵਾਲੀ ਜਿਹੜਾ ਆਪਾਂ ਦਿਖਾਇਆ ਸੀ ਹਨਾ ਉਹ ਵੀ ਲੰਗਾ ਬਣਿਆ ਹੋਇਆ ਇਹ ਉੱਪਰੋਂ ਵੀ ਪਾ ਜਾਂਦਾ ਹਨਾ ਤੇ نیچے ਵੀ ਹੋ ਜਾਂਦਾ ਜੀ ਮਤਲਬ ਇਹ 40 ਤੋਂ ਅਲੱਗ ਲਈ ਆਈ ਚੀਜ਼ ਇਹਨਾਂ ਨੇ ਵੀ ਇਹਦੇ ਵਿੱਚੋਂ ਨਾ ਕੁਝ ਡਿੱਗੇ ਨਾ ਨਹੀਂ ਤਾਂ ਅਕਸਰ 40 ਤੋਂ ਜਦੋਂ ਡਿੱਗਣ ਲੱਗਿਆ ਪਰ ਉਹ ਵੀ ਕੀ ਤੋਂ ਵਿੱਚ ਆਉਂਦਾ ਹੈਂ ਜੀ ਰੇਤਾ ਬਜਰੀ ਦਾ ਕੰਮ ਹੁੰਦਾ ਜੀ ਬਰੀਕੀ ਕੋਈ ਚੀਜ਼ ਪਾਉਣੇ ਮੰਨ ਲਓ ਸ਼ਰੌਂਹ ਦੀ ਟਰਾਲੀ ਭਰਨੀ ਹੈ ਜੀ ਨੂੰ ਵੀ ਚੀਜ਼ ਨੂੰ ਵਧੀਆ ਇਹ ਕਿਉਂ ਜਦੋਂ ਤੇ ਝਾਰਨੇ ਵਾਲੀ ਜਾਲੀ ਲਾਉਣੀ ਹੈ ਸ਼ਰੌਂ ਫਿਰ ਖਿਸਕੀ ਜਾਂਦੀ ਉਹਦੇ ਵਿੱਚ ਦੀ ਆ ਸਾਡੇ ਨੰਬਰ ਨੇ ਜੀ ਨੰਬਰ ਤਾਂ ਚਲੋ ਨੰਬਰ ਇਹਨਾਂ ਦੇ ਥੱਲੇ ਲਿਖੇ ਹੋਏ ਨੇ ਵੀਰੇ ਕੰਟੈਕਟ ਕਰੋ ਹੁਣ ਜੋ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਆ ਆਪਾਂ ਕਾਫੀ ਵੀਡੀਓ ਪਾ ਚੁੱਕੇ ਆ ਹੁਣ ਟਰਾਲੀਆਂ ਦੇ ਤੇ ਜਾਣਕਾਰੀ ਤੁਸੀਂ ਨਵ ਬਣਵਾਣੀ ਆ ਕਿ ਨਹੀਂ ਬਣਵਾਣੀ ਚਾਹੋ ਤੁਹਾਡੀ ਉਹਦਾ ਇੱਛਾ ਹਨਾ ਬਈ 100 ਵਾਰੀ ਫਿਰੋਗੇ ਪਰ ਇੱਕ ਵਾਰੀ ਜਾਣਕਾਰੀ ਜ਼ਰੂਰ ਲੈ ਸਕੋਗੇ ਐਡਾ ਕੋਈ ਵੀ ਤੁਹਾਨੂੰ ਨਹੀਂ ਕਹੂਗਾ ਵੀ ਜਾਣਕਾਰੀ ਨਾ ਲਓ ਜਾਣਕਾਰੀ ਇੱਕ ਵਾਰੀ ਜ਼ਰੂਰ ਲੋ ਨੰਬਰ ਨੀਚੇ ਚੱਲ ਰਹੇ ਹੁਣੇ ਜੀ ਸ਼ਰਟ ਨੰਬਰ ਮੇਰਾ ਹੋਊਗਾ ਜੇ ਕੋਈ ਨਹੀਂ ਵੀ ਲੱਗਦੇ ਲੇਗੇ ਤਾਂ 30 ਨੰਬਰ ਤੇ ਕੰਟੈਕਟ ਕਰੋ ਮੇਰੇ ਕੋਲੋਂ ਠੀਕ ਆ ਬਈ ਇੱਕ ਵਾਰੀ ਟਰਾਲੀ ਦੇ ਉਧਰੋ ਬਈ ਇਧਰ ਵੀ ਹੈ ਨਾ ਹਾਂ ਦੇਖੋ ਜੀ ਦੇ ਹੈਵੀ ਲੋਕ ਆ ਬਲੈਤੀ ਸੰਗਲ ਆ ਆ ਬਲੈਤੀ ਸੰਗਲ ਹੈ ਜੀ ਆ ਵਧੀਆ ਪਚੌੜੀ ਪੱਤੀ ਦੇ ਲੋਕ ਲਾਇ ਹੋ ਨੇ ਇਹਨੂੰ ਹੂੰ ਸੰਗਲ ਵੀ ਸੰਗਲ ਬਲੈਤੀ ਨੇ ਜੀ origignal ਸੰਗਲ ਆ ਕੀ ਆ ਦੇਖੋ ਸ਼ੇਲ ਲਿਖਿਆ ਹੋਇਆ ਐਂਗਲ ਤੇ ਹਾਂ ਸ਼ੇਲ ਦੀ ਐਂਗਲ ਲੱਗੀ ਹੋਇਆ ਇਹਨੂੰ ਟਾਟਾ ਦਾ ਟਾਟਾ ਦਾ ਹੀ ਮਾਲ ਆ ਇਹਨੂੰ ਸਾਰਾ ਤਕਰੀਬਨ ਆ ਬਹੁਤ ਸੁਣੋ ਲਿਖਿਆ ਕਿ ਪਿੰਡ ਕਬੱਡੀ ਨਜ਼ਾਰੇ ਕਿਸਾਨ ਬੇਬੇ ਬਾਪੂ ਕੱਬਰੂ ਮਟਿਆਰ ਮੱਕੀ ਦੀ ਰੋਟੀ ਪੰਜ ਦਰਿਆ ਮੇਲੇ ਮੋਟਰ ਮਤਲਬ ਪੰਜਾਬ ਦਿਖਾ ਰਖਿਆ ਨਾ ਸਾਰਾ ਇਹ ਨਾ ਬਹੁਤ ਸੋਹਣਾ ਤੁਮ ਕਰਿਆ ਹਾਂ ਬਾਕੀ ਆ ਐਂਗਲ ਦੀ ਆ ਫੋਟੋ ਦੇਖੋ ਛੇ ਲਿਖਿਆ ਹੋ ਗਏ ਇਹ ਟਾਟਾ ਦੀਆਂ ਐਂਗਲਾਂ ਚ ਆ ਰਹੀਆਂ ਇੱਧਰ ਲਿਖਿਆ ਨੇ ਸਾਰਿਆਂ ਤੇ ਛੇ ਲਿਖਿਆ ਹੈ ਵੀਰੇ ਪ੍ਰਾਈਸ ਤੁਸੀਂ ਇਹਦਾ ਸਹੀ ਤੇ ਪਤਾ ਕਰ ਸਕਦੇ ਹੋ ਹਣ ਢੇਲੀ ਦਾ ਪ੍ਰਾਈਸ ਆ ਰੇਟ ਘਟਦਾ ਵਾਦਾ ਰਹਿੰਦਾ ਕਿ ਤੁਸੀਂ ਇੱਕ ਵਾਰੀ ਫੋਨ ਕਰਕੇ ਪ੍ਰਾਈਸ ਪਤਾ ਕਰ ਸਕਦੇ ਹੋ ਇਹਨਾਂ ਤੋਂ ਜੋ ਵੀ ਪ੍ਰਾਈਸ ਦਾ ਕਰੰਟ ਪ੍ਰਾਈਸ ਤੁਹਾਨੂੰ ਦੱਸ ਦੇਣਗੇ ਤੇ ਬਸ ਹਨਾ ਤੁਹਾਨੂੰ ਜਿੰਨਾ ਵੀ ਚਾਹੀਦਾ ਟਰਾਲੀ ਦਾ ਨਾ ਉਨਾ ਹੋ ਸਕਦਾ ਘੱਟ ਵੀ ਸਰਦਾ ਵੱਧ ਵੀ ਹੋ ਜਾਣਾ ਹਨਾ ਸਾਈਜ਼ ਹੋ ਜਾ ਉਹ ਵੀ ਤੁਸੀਂ ਪੁੱਛ ਲਓ ਆਪਣਾ ਤੇ ਕਾਫੀ ਟਰਾਲੀਆਂ ਪੈ ਚੁੱਕੀਆਂ ਨੇ ਵੀਰੇ ਸਾਰੀਆਂ ਟਰਾਲੀਆਂ ਦਾ ਤੁਸੀਂ ਜ਼ਰੂਰ ਦੇਖੋ ਤੇ ਜੇ ਤੁਸੀਂ ਲੈ ਰਹੇ ਹੋ ਨਾ ਤਾਂ ਥੋੜਾ ਡੀਲਰਸ ਤੋਂ ਬਚੋ ਤੇ ਹੋ ਸਕੇ ਮੈਂ ਕਿਸੇ ਮਿਸਤਰੀ ਤੋਂ ਬਣਵਾਉ ਤਾਂ ਕਿ ਚੀਜ਼ ਵਧੀਆ ਬਣ ਸਕੇ ਹਨਾ ਤਾਂ ਨਵਾਂ ਗੋਡਾ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਵਿੱਚ